ਸਤਨਾਮ ਵਾਹਿਗੁਰੂ ਸਾਹਿਬ ਜੀ। ਕਤਿਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ ਕਿਸ ਥੈਂ ਰੋਵੈ ਰੋਜ। ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਬੜ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰਹਿ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲਹੇ ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਨਾਨਕ ਕੋ ਪ੍ਰਭ ਰਾਖ ਲਏ ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪੈਂਤੀ ਦੇ ਉੱਪਰ ਅੰਕਿਤ ਹੈ। ਬਾਰਾਂ ਮਾਹ ਦਾ ਨੌਵਾਂ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਕਤਿਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਅਸੀਂ ਜੀਵਨ ਦੇ ਵਿੱਚ ਜਿਹੋ ਜਿਹੇ ਕਰਮ ਕਰਦੇ ਹਾਂ, ਉਹੋ ਜਿਹਾ ਸਾਡਾ ਸੁਭਾਅ ਬਣ ਜਾਂਦਾ ਹੈ, ਆਦਤ ਬਣ ਜਾਂਦੀ ਹੈ ਤੇ ਉਹਨਾਂ ਕਰਮਾਂ ਦਾ ਫਲ ਸਾਨੂੰ ਜੀਵਨ ਦੇ ਵਿੱਚ ਮਿਲਦਾ ਹੈ। ਕਿਉਂਕਿ ਕਰਮਸ਼ੀਲ ਹੋਣਾ ਬਹੁਤ ਜ਼ਰੂਰੀ ਹੈ।
ਕਰਮ ਤਾਂ ਇੱਕ ਮਜ਼ਦੂਰ ਵੀ ਕਰਦਾ ਹੈ, ਜੇ ਹੁਣ ਉਹ ਕਰਮ ਨਾ ਕਰੇ ਤੇ ਉਹਨੂੰ ਉਹਦੀ ਦਿਹਾੜੀ ਨਹੀਂ ਮਿਲਣੀ, ਤੇ ਉਹ ਇਸ ਕਰਕੇ ਮਜ਼ਦੂਰ ਮਜ਼ਦੂਰੀ ਕਰ ਰਿਹਾ ਕਿ ਸ਼ਾਮ ਨੂੰ ਮੈਨੂੰ ਪੈਸੇ ਮਿਲਣੇ। ਜੇ ਹੁਣ ਕਰਮ ਕਰੇਗਾ ਪਰ ਉਹਨੂੰ ਪੈਸੇ ਨਹੀਂ ਮਿਲਣਗੇ ਤੇ ਉਹਦੇ ਦਿਲ ਤੇ ਕੀ ਬੀਤਣੀ ਹੈ। ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਸਾਡਾ ਜੀਵਨ ਹੈ, ਸਾਡੇ ਕਰਮਾਂ ਦੇ ਕਰਕੇ ਅਸੀਂ ਅਕਾਲ ਪੁਰਖ ਤੋਂ ਕੋਈ ਨੇੜੇ ਆ, ਕੋਈ ਪ੍ਰਮਾਤਮਾ ਤੋਂ ਦੂਰ ਹੈ। ਜਿਸ ਤਰ੍ਹਾਂ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸਭ ਕਹਿੰਦੇ ਜੇ ਆਪਣੇ ਕਰਮਾਂ ਦੀ ਗੱਲ ਹੋਵੇ ਨਾ, ਆਪਣੀ ਸਿਆਣਪ ਦੀ ਗੱਲ ਹੋਵੇ ਤੇ ਸਾਰੇ ਭਾਗਾਂ ਵਾਲੇ ਬਣ ਜਾਣ। ਆਪਣ ਲੀਆ ਜੇ ਮਿਲੇ ਸਭ ਕੋ ਭਾਗਟ ਹੋਏ, ਕਰਮਾਂ ਉੱਪਰ ਨਿਬੜੇ ਜੇ ਲੋਚੈ ਸਭ ਕੋਈ। ਹੁਣ ਕਰਮ ਜਿਸ ਵੇਲੇ ਮਨੁੱਖ ਕਰਦਾ ਹੈ, ਹਾਂ ਇਹ ਵੀ ਗੱਲ ਹੈ ਕਿ ਸੱਤ ਜਿੰਨੇ ਤੱਕ ਸਾਨੂੰ ਸਾਡੇ ਕੋਲ ਸੋਚ ਨਹੀਂ ਹੈ, ਸਾਡੇ ਕੋਲ ਸਿਆਣਪ ਨਹੀਂ ਹੈ, ਅਸੀਂ ਕਰਮ ਕਰਦੇ ਹਾਂ। ਕਈ ਕਰਮ ਅਣਗਹਿਲੀ ਵਿੱਚ ਵੀ ਹੋ ਜਾਂਦੇ ਆ, ਜਾਣ ਬੁੱਝ ਕੇ ਨਹੀਂ ਮਨੁੱਖ ਕਰਦਾ ਕਈ। ਹੁਣ ਕਈ ਵੇਲੇ ਸਿਆਣਪ ਵੀ ਹੈ ਫਿਰ ਗਲਤ ਕਰ ਰਿਹਾ। ਜਿਸ ਤਰ੍ਹਾਂ ਕਬੀਰ ਸਾਹਿਬ ਕਹਿੰਦੇ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਹੁਣ ਕਰਮ ਤਾਂ ਕੀਤਾ ਪਰ ਉਹਨੂੰ ਭੁੱਲ ਗਿਆ, ਪਤਾ ਵੀ ਹੈ ਕਿ ਇਹਦਾ ਮੈਨੂੰ ਫਲ ਇਹ ਮਿਲੇਗਾ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਇ ਕੀ ਕੁਸਲਾਤ ਹਾਥ ਦੀਪ ਕੂਏ ਪਰ। ਇੱਕ ਛੋਟਾ ਜਿਹਾ ਬੱਚਾ ਆਪਣੇ ਪਿਤਾ ਦੀ ਗੋਦੀ ਚੜ੍ਹ ਜਾਂਦਾ ਹੈ, ਕੁੱਛੜ ਚੜ੍ਹ ਜਾਂਦਾ ਹੈ ਤੇ ਉਹਦੀ ਦਾੜ੍ਹੀ ਨੂੰ ਹੱਥ ਪਾ ਲੈਂਦਾ ਹੈ। ਆਮ ਹੀ ਹੁੰਦਾ ਬੱਚੇ ਦਾੜ੍ਹੀ ਦੇ ਵਿੱਚ ਉਂਗਲੀਆਂ ਫਸਾ ਦਿੰਦੇ, ਗੁੱਸਾ ਥੋੜ੍ਹੇ ਕੀਤਾ ਜਾਂਦਾ ਹੈ, ਕਿਉਂਕਿ ਉਹਨੂੰ ਬੱਚੇ ਨੂੰ ਸਮਝ ਨਹੀਂ ਹੈ। ਉਹੀ ਬੱਚਾ ਉਹੀ ਘਰ ਹੋਵੇ, ਉਹੀ ਪਿਤਾ ਹੋਵੇ, ਵੀਹ ਬਾਈ ਸਾਲ ਦਾ ਹੋ ਜਾਏ ਤੇ ਪਿਓ ਦੀ ਹੱਥ ਨੂੰ ਦਾੜ੍ਹੀ ਨੂੰ ਹੱਥ ਪਾਏਗਾ, ਫਿਰ ਕੀ ਹੋਏਗਾ? ਤੇ ਪਿਓ ਕਹੇਗਾ ਜਾਂ ਤੂੰ ਰਹੇਗਾ ਤੇ ਜਾਂ ਮੈਂ ਰਹੇਗਾ। ਉਹ ਕਹਿੰਦੇ ਭਾਈ ਕੀ ਹੋ ਗਿਆ? ਇਹ ਇੱਕ ਦਿਨ ਏਦਾਂ ਵੀ ਸੀ ਜਿੱਦਣ ਤੇਰੀ ਦਾੜ੍ਹੀ ਨੂੰ ਹੱਥ ਪਾ ਲੈਂਦਾ ਸੀ, ਤੂੰ ਹੱਥ ਉਂਗਲੀਆਂ ਕਢਾ ਲੈਂਦਾ ਸੀ ਦਾੜ੍ਹੀ ਦੇ ਵਿੱਚੋਂ, ਹੁਣ ਕੀ ਹੋ ਗਿਆ? ਕਹਿੰਦਾ ਉਦੋਂ ਇਹਨੂੰ ਸਮਝ ਨਹੀਂ ਸੀ, ਉਹਨੂੰ ਸਮਝ ਹੈ, ਉਦੋਂ ਅਣਜਾਣ ਸੀ।
ਜਿਹੜੇ ਅਸੀਂ ਕਰਮ ਕਰਦੇ ਹਾਂ, ਗੁਰੂ ਸਾਹਿਬ ਕਹਿੰਦੇ ਅਣਜਾਣਤ ਵਿਖਿਆ ਮੇ ਰਚੇ, ਜੇ ਜਾਣਤ ਆਪਣ ਆਪ ਬਚੇ। ਭਰਮੇ ਭੂਲਾ ਦਹਿ ਦਿਸ ਧਾਵੇ, ਨਿਮਖ ਮੈਂ ਚਾਰ ਕੁੰਡ ਫਿਰ ਆਵੇ। ਪਰ ਕਰਮ ਕਰਦਿਆਂ ਭੁੱਲ ਜਾਂਦਾ ਕਿ ਇਹ ਕਰਮ ਮੈਂ ਕੀਤਾ ਤੇ ਮੈਨੂੰ ਇਹਦਾ ਫਲ ਕੀ ਪ੍ਰਾਪਤ ਹੋਏਗਾ। ਚਾਰ ਤਰ੍ਹਾਂ ਦੇ ਕਰਮ ਮਨੁੱਖ ਕਰ ਲੈਂਦਾ ਹੈ। ਚਾਰ ਆਪਾਂ ਸਾਹਮਣੇ ਰੱਖਦੇ ਹਾਂ। ਇੱਕ ਹੈ ਲੋਕਾਚਾਰੀ ਵਾਸਤੇ ਕਰਮ ਕਰਦਾ ਹੈ। ਲੋਕੀ ਕੀ ਕਹਿਣਗੇ, ਇਹਦੇ ਕੋਲ ਘਰ ਨਹੀਂ ਹੈ। ਲੋਕ ਕੀ ਕਹਿਣਗੇ ਕਿ ਇਹਦੇ ਕੋਲ ਵਧੀਆ ਗੱਡੀ ਨਹੀਂ ਹੈ। ਲੋਕਾਚਾਰੀ ਵਾਸਤੇ ਉਹ ਧਨ ਕਮਾਉਣ ਵਾਸਤੇ ਗਲਤ ਕਦਮ ਚੁੱਕਦਾ, ਭਾਵੇਂ ਕਿਸੇ ਦੀ ਜਾਨ ਚਲੇ ਜਾ। ਦੇਖੋ ਨਾ, ਪਲਾਸਟਿਕ ਦੇ ਚੌਲ ਬਣਦੇ ਪਏ ਆ, ਪਲਾਸਟਿਕ ਦੇ ਮਸ਼ੀਨਾਂ ਲੱਗ ਗਈਆਂ, ਉਹਦੇ ਚੌਲ ਬਣ ਰਹੇ ਆ। ਆ ਪਪੀਤੇ ਦੇ ਬੀਜ ਵੇਚ ਵੇਚੇ ਜਾਂਦੇ ਆ ਕਾਲੀਆਂ ਮਿਰਚਾਂ ਦੇ ਹਿਸਾਬ ਦੇ ਨਾਲ, ਰੰਗ ਪਾ ਕੇ ਲਾਲ ਮਿਰਚਾਂ ਬਣਾਈਆਂ ਜਾ ਰਹੀਆਂ। ਲੋਕਾਂ ਦੀਆਂ ਸਿਹਤ ਵਾਸਤੇ ਪਤਾ ਕਰਮ ਤਾਂ ਕਰ ਰਹੇ ਆ, ਪਰ ਧਨ ਆ ਜੇ ਮੇਰੇ ਕੋਲ, ਮੈਂ ਵੀ ਲੋਕਾਂ ਦੇ ਬਰਾਬਰ ਖੜਾ ਹੋ ਜਾ। ਪਤਾ ਹੈ ਕਰਮ ਕਰ ਰਿਹਾ। ਬਾਣੀ ਦਾ ਪ੍ਰਮਾਣ ਹੈ, ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਵੀ ਦੂਸਰਾ ਅਗਿਆਨਤਾ ਦੇ ਵਿੱਚ ਮਨੁੱਖ ਕਰ ਲੈਂਦਾ ਵੀ ਪਤਾ ਨਹੀਂ ਸੀ ਮੈਨੂੰ, ਮੈਂ ਕੰਮ ਕਰ ਲਿਆ, ਅਗਿਆਨਤਾ ਦੇ ਵਿੱਚ ਕਰ ਲਿਆ। ਫਿਰ ਵਿਕਾਰਾਂ ਦੇ ਵਸ ਵਿੱਚ ਆ ਕੇ ਕਰਮ ਕਰਦਾ ਹੈ। ਤੀਸਰਾ ਵਿਕਾਰਾਂ ਦੇ ਵਿੱਚ ਵਸ, ਸਭ ਤੋਂ ਵੱਡੇ ਵਿਕਾਰ ਹਉਮੈ ਦੇ ਵਿੱਚ ਫਸ ਗਏ। ਸਤਿਗੁਰੂ ਕਹਿੰਦੇ ਫਿਰ ਹਉਮੈ ਵਿੱਚ ਐ ਨਾ ਤੂੰ ਭਾਵੇਂ ਫਿਰ ਕਰੋੜਾਂ ਵੀ ਕਰਮ ਕਰਦਾ ਰਹੇ ਤੇ ਸਭ ਕੁਝ ਵਿਅਰਥ ਹੈ। ਜਿਹਦਾ ਮਜ਼ਦੂਰ ਮਜ਼ਦੂਰੀ ਕਰਦਾ ਨੂੰ ਪੈਸਾ ਨਾ ਮਿਲੇ ਤੇ ਉਹਦਾ ਮਿਹਨਤ ਕੀਤੀ ਤਾਂ ਖਾਲੀ ਚਲੇ ਗਈ ਨਾ। ਸਭ ਕਹਿੰਦੇ ਵਿਕਾਰਾਂ ਦੇ ਵਿੱਚ ਜਿਹੜੇ ਕਰਮ ਕਰਦੇ ਹਉ ਅੱਗੇ ਰੱਖਦੇ ਆ। ਕਹਿੰਦੇ ਕੋਟ ਕਰਮ ਕਰੇ ਹਉ ਧਾਰੇ ਸਰਮ ਪਾਵੇ। ਸਰਮ ਮਤਲਬ ਮਿਹਨਤ ਕਰਦਾ, ਸਗਲੇ ਬਿਰਥਾਰੇ, ਵਿਅਰਥ ਚਲੇ ਜਾਂਦਾ। ਮਿਹਨਤ ਤਾਂ ਕੀਤੀ, ਕਰਮ ਤਾਂ ਕੀਤਾ ਸੀ। ਤੇ ਸਤਿਗੁਰੂ ਕਿਰਪਾ ਕਰਦੇ ਆ। ਕਹਿੰਦੇ ਹੁਣ ਚੌਥਾ ਜਿਹੜਾ ਹੈ, ਚੌਥਾ ਕਰਮ ਕਿ ਸਾਨੂੰ ਜੁਗਤੀ ਨਹੀਂ, ਸਾਨੂੰ ਵਿਧੀ ਨਹੀਂ ਪਤਾ ਵੀ ਕਰਮ ਕਿੱਦਾਂ ਦੇ ਕਰਦੇ। ਉਹ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ। ਸਤਿਗੁਰੂ ਬਾਰ-ਬਾਰ ਕਹਿੰਦੇ ਭਾਈ ਜਿਹੇ ਕਰਮ ਕਮਾਏ ਤੇਹਾ ਹੋਇਸੀ, ਆਪੇ ਬੀਜ ਆਪੇ ਹੀ ਖਾਓ, ਜੈਸਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਕਰਮ ਨੂੰ ਪ੍ਰਧਾਨਤਾ ਦਿੱਤੀ ਗੁਰੂ ਸਾਹਿਬ ਜੀ ਨੇ ਵੀ ਜਿੱਦਾਂ ਦੇ ਕਰਮ ਕਰੋਗੇ ਉਦਾਂ ਦਾ ਤੁਹਾਡਾ ਜੀਵਨ। ਆਪਾਂ ਪਹਿਲੇ ਸ਼ਬਦ ਵਿੱਚ ਪੜ੍ਹਿਆ ਸੀ ਨਾ ਬਾਰਾਂ ਮਾਹ ਦੇ ਵਿੱਚ, ਅਸੀਂ ਉਲਾਂਭਾ ਨਹੀਂ ਦੇਣਾ ਕਿਸੇ ਨੂੰ ਵੀ ਤੇਰੇ ਕਰਕੇ ਮੈਨੂੰ ਰੱਬ ਨਹੀਂ ਮਿਲਿਆ, ਮੈਂ ਤੇਰੇ ਕਰਕੇ ਪਾਠ ਨਹੀਂ ਕਰਦਾ, ਮੈਂ ਤੁਹਾਡੇ ਕਰਕੇ ਗੁਰਦੁਆਰੇ ਨਹੀਂ ਜਾਂਦਾ, ਮੈਂ ਸੇਵਾ ਨਹੀਂ ਕਰਦਾ, ਪਰਿਵਾਰ ਨੂੰ ਉਲਾਂਭੇ ਦੇਈ ਜਾਣੇ। ਗੁਰੂ ਸਾਹਿਬ ਕਹਿੰਦੇ ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹਾਂ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਅਸੀਂ ਆਪਣੇ ਕਰਮਾਂ ਕਰਕੇ ਵਿਛੜੇ। ਔਰ ਰੋਜ਼ ਪੜ੍ਹਦੇ ਹਾਂ ਆਪਾਂ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮ ਕੀਤੇ ਸੀ ਨਾ, ਤੁਸੀਂ ਅਰਦਾਸ ਕਰਦੇ ਹੋ, ਰੋਜ਼ ਯਾਦ ਕਰਦੇ ਹੋ, ਜਿਹੜੇ ਨੇੜੇ ਆ, ਜਿਹੜੇ ਨੇੜੇ ਸੀ ਕਰਮ ਕਰਕੇ ਉਹਨਾਂ ਨੂੰ ਰੋਜ਼ ਯਾਦ ਕਰਦੀ ਦੁਨੀਆ। ਲੱਖਾਂ ਗੁਰਦੁਆਰੇ ਆ, ਲੱਖਾਂ ਵਾਰੀ ਅਰਦਾਸ ਹੁੰਦੀ ਹੈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਵੀ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਉਹ ਕਰਮ ਚੰਗੇ ਕੀਤੇ ਸੀ, ਕਰਮ ਕੀਤਾ ਕੌਮ ਦੇ ਵਾਸਤੇ ਕੀਤਾ, ਆਪਣੇ ਸਵਾਰਥਾਂ ਤੋਂ ਉੱਪਰ ਉੱਠ ਕੇ, ਪਰਿਵਾਰ ਤੋਂ ਉੱਪਰ ਉੱਠ ਕੇ ਆਪਣੇ ਕੌਮ ਦੇ ਜੀਵਨ ਨੂੰ ਸਾਹਮਣੇ ਰੱਖਿਆ, ਆਪਣਾ ਜੀਵਨ ਦਾਅ ਤੇ ਲਾ ਦਿੱਤਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਆਪਣੇ ਕਰਮਾਂ ਦਾ ਦੋਸ਼ ਦੂਸਰੇ ਦੇ ਸਿਰ ਤੇ ਨਹੀਂ ਮੜ੍ਹਨਾ ਚਾਹੀਦਾ। ਦੱਦੇ ਦੋਸ਼ ਨਾ ਦੋ ਕਿਸੇ, ਦੋਸ਼ ਕਰਮਾਂ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨ। ਵੀ ਜੋ ਮੈਂ ਕਰ ਰਿਹਾ ਉਹਦਾ ਫਲ ਮੈਨੂੰ ਹੀ ਮਿਲਦਾ। ਤੇ ਕਰਮ ਗੁਰੂ ਸਾਹਿਬ ਮਹਾਰਾਜ ਕਹਿੰਦੇ ਬਹੁਤ ਤਰ੍ਹਾਂ ਦੇ ਮਨੁੱਖ ਕਰਦਾ ਹੈ। ਧਾਰਮਿਕ ਲੱਗਦੇ ਕਰਮ ਆ, ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈ, ਆਪ ਜੀ ਦੇ ਸਮਕਸ਼ ਰੱਖ ਰਿਹਾ। ਗੁਰੂ ਸਾਹਿਬ ਕਹਿੰਦੇ ਪਾਠ ਪੜ੍ਹਿਓ ਅਰ ਵੇਦ, ਹੈ ਤਾਂ ਧਰਮ ਦੇ ਕਰਮ ਹਨ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਇਹਦੇ ਵਿੱਚ ਦੋ ਰਹਾਉ ਦੀਆਂ ਪੰਕਤੀਆਂ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੈ, ਦੀਜੈ ਬੁੱਧ ਵਿਵੇਕਾ। ਰਹਾਉ। ਕਿਹੜੇ ਕਰਮ ਕੀਤੇ? ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਮੋਨੀ ਬਣ ਗਿਆ, ਭਾਂਡੇ ਨਹੀਂ ਵਰਤਦਾ, ਹੱਥਾਂ ਤੇ ਖਾਂਦਾ ਹੈ। ਮੋਹਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹਿ, ਨੰਗਾ ਹੋ ਕੇ ਜੰਗਲਾਂ 'ਚ ਘੁੰਮਦਾ ਫਿਰਦਾ। ਤਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਛੁਟਕੇ ਨਾਹੀ ਮਨ ਕਾਮਣਾ। ਤੀਰਥ ਜਾਏ ਵਸਿਓ ਸਿਰ ਕਰ ਵਤਰਾਏ, ਮਨ ਕੀ ਮੈਲ ਨਾ ਉਤਰੇ ਇਹ ਬਿਦ ਜੇ ਲਖ ਜਤਨ ਕਰਾਏ। ਕਨਕ ਕਾਮਣੀ ਹੈਬਰ ਗੈਬਰ ਬਹੁ ਬਿਦ ਦਾਨ ਦਤਾਰਾ। ਅੰਨ ਬਸਤਰ ਭੂਮ ਬਹੁ ਅਰਪੈ ਨਹਿ ਮਿਲੀਏ ਹਰ ਦਵਾਰਾ। ਪੂਜਾ ਅਰਚਾ ਬੰਧਨ ਡੰਡਾਉਤ ਖਟ ਕਰਮਾ ਰਤ ਰਹਿਤਾ। ਹਉ ਹਉ ਕਰਤ ਬੰਧਨ ਮੇ ਪਰਿਆ ਨੈ ਮਿਲੀਏ ਜੁਗਤਾ। ਜੋਗ ਸਿੱਧ ਆਸਣ ਚੁਰਾਸੀ ਇਹ ਵੀ ਕਰ ਕਰ ਰਿਹਾ। ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗੇਹਾ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ। ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦਵਾਰਾ। ਹੁਣ ਦੱਸਦੇ ਕਰਮ ਕਿੱਥੇ, ਸਭ ਤੋਂ ਵੱਡਾ ਕਰਮ ਕੀ ਹੈ? ਹਰ ਕੀਰਤ ਸਾਧ ਸੰਗਤ ਹੈ। ਸਿਰ ਕਰਮਨ ਕੇ ਕਰਮਾ, ਕਿਹਨੂੰ ਮਿਲਦੀ ਸੰਗਤ? ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਇਹ ਰੰਗ ਮਾਤਾ ਭਇਓ ਕਿਰਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨ ਇਹ ਮਨ ਰਾਤਾ। ਕਰਮ ਮਨੁੱਖ ਚੰਗਾ ਕਰਦਾ, ਮੱਥਾ ਟੇਕਦਾ, ਕਰਮ ਬਹੁਤ ਚੰਗਾ ਹੈ, ਪਰ ਜੇ ਮਨ ਦੇ ਵਿੱਚ ਹੋਰ ਭਾਵਨਾ ਹੈ, ਸਤਿਗੁਰੂ ਕਹਿੰਦੇ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੁੱਧੇ ਜਾ। ਕਰਮ ਚੰਗਾ ਕਰ ਰਿਹਾ ਪਰ ਫਲ ਤਾਂ ਉਹਨੇ ਦੇਣਾ ਨਾ, ਉਹਨੂੰ ਪਤਾ ਹੈ। ਤੇ ਮਨੁੱਖ ਇਹੋ ਜਿਹੇ ਕਰਮ ਕਰਕੇ ਕਿਹੜੇ, ਜਿੱਦਾਂ ਮੈਂ ਬੇਨਤੀ ਕੀਤੀ ਹੈ, ਕਰਮ ਹੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਉਹ ਦੂਰ ਬਥੇਰੇ ਆ, ਪਰ ਜਿਹੜੇ ਨੇੜੇ ਆ ਤਾਂ ਆਪਾਂ ਰੋਜ਼ ਉਹਨਾਂ ਨੂੰ ਅਰਦਾਸ ਵਿੱਚ ਯਾਦ ਕਰਦੇ। ਸਤਿਗੁਰੂ ਕਹਿੰਦੇ ਕਤਕ ਕਰਮ ਕਮਾਵਣੇ, ਅਸੀਂ ਆਪਣੇ ਕੀਤੇ ਹੋਏ ਕਰਮਾਂ ਦੇ ਕਿਸੇ ਨੂੰ ਦੋ, ਅਸੀਂ ਚੰਗਾ ਕਰ ਲਈਏ, ਮੈਂ ਕੀਤਾ, ਮੈਂ ਹੀ ਨਹੀਂ ਕਰਦਾ ਤੇ ਹੋਣਾ ਹੀ ਨਹੀਂ ਸੀ। ਜਦੋਂ ਉਹ ਚੰਗਾ ਹੋ ਜਾਂਦਾ ਤਾਂ ਫਿਰ ਕਹਿੰਦਾ ਮੈਂ ਕੀਤਾ, ਤੇ ਜਦੋਂ ਵਿਗੜ ਜਾਏ ਕਹਿੰਦਾ ਜੀ ਉਹਨੇ ਖਰਾਬ ਕੀਤਾ, ਉਹ ਬੰਦਾ ਆ ਗਿਆ ਸਾਹਮਣੇ, ਉਹਨੇ ਕੰਮ ਖਰਾਬ ਕਰ। ਸਤਿਗੁਰੂ ਕਹਿੰਦੇ ਨਹੀਂ ਭਾਈ, ਦੋਸ਼ ਨਾ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ। ਜਦੋਂ ਰੱਬ ਭੁੱਲ ਜਾਂਦਾ ਨਾ, ਵਿਆਪਣ ਸਭੇ ਰੋਗ, ਰੋਗ ਹੰਕਾਰ ਦਾ ਪੈਦਾ ਹੋ ਗਿਆ। ਬਾਣੀ ਪੜ੍ਹੀ, ਸੌ ਬੰਦਿਆਂ ਨੂੰ ਦੱਸਿਆ ਵੀ ਮੈਂ ਪਾਠ ਕੀਤਾ। ਫਿਰ ਇੱਕ ਦਿਨ ਇਹ ਨਿਤਨੇਮ ਹੁੰਦਾ, ਮੈਂ ਅੰਮ੍ਰਿਤ ਵੇਲੇ ਉੱਠਿਆ, ਇਹ ਵੀ ਰੋਗ ਲੱਗ ਗਿਆ। ਮੈਂ ਸੇਵਾ ਕਰਦਾ, ਇਹ ਵੀ ਰੋਗ ਲੱਗ ਗਿਆ। ਕੋਟ ਕਰਮ ਕਰੇ ਹਉ ਧਾਰੇ, ਸਰਮ ਪਾਵੇ ਸਗਲੇ ਬਿਰਥਾਰੇ। ਮਿਹਨਤ ਤਾਂ ਕਰ ਰਿਹਾ ਪਰ ਵਿਅਰਥ ਚਲਾ ਜਾਂਦਾ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਬਿਜੋਗ। ਜਿਹੜੇ ਸਤਿਗੁਰੂ ਤੋਂ ਬੇਮੁਖ ਹੋ ਜਾਂਦੇ, ਜਨਮਾਂ ਜਨਮਾਂ ਦੇ ਵਿਛੋੜੇ ਬਣ ਜਾਂਦੇ, ਜਨਮਾਂ ਜਨਮਾਂ।
ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਸਤਿਗੁਰੂ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਗੁਰੂ ਸੰਗਤ ਜੀ ਚਾਰ ਜੰਗਾਂ ਲੜੀਆਂ ਗੁਰੂ ਸਾਹਿਬ ਜੀ ਨੇ। ਇੱਕ ਨਾ ਛੋਟੀ ਜਿਹੀ ਉਮਰ ਦਾ ਇੱਕ ਪਠਾਨ ਸੀ ਬੱਚਾ, ਪੈਂਦੇ ਖਾਂ ਉਹਦਾ ਨਾਮ ਸੀ। ਉਹਦੇ ਮਾਤਾ ਪਿਤਾ ਚੜ੍ਹਾਈ ਕਰਕੇ ਜਾਂ ਛੱਡ ਗਏ, ਇਹਦੇ ਇਤਿਹਾਸ ਵਿੱਚ ਕੋਈ ਸਾਫ਼ ਨਹੀਂ ਲਿਖਿਆ, ਪਰ ਗੁਰੂ ਸਾਹਿਬ ਨੇ ਉਹਨੂੰ ਪਾਲਿਆ, ਉਹਨੂੰ ਵੱਡਾ ਕੀਤਾ। ਜਦੋਂ ਪਹਿਲੀ ਜੰਗ ਲੜੀ ਗਈ ਤੇ ਜਿੱਤ ਹੋ ਗਈ, ਤੇ ਉਹਨੂੰ ਲੱਗਾ ਵੀ ਮੈਂ ਬੜਾ ਵੱਡਾ ਤਾਕਤਵਰ ਹਾਂ, ਇਸ ਕਰਕੇ ਇਹ ਜੰਗ ਜਿਹੜੀ ਜਿੱਤੀ ਗਈ। ਹੰਕਾਰ ਆ ਗਿਆ ਤੇ ਗੁਰੂ ਨੂੰ ਸਭ ਕੁਝ ਚੰਗਾ ਲੱਗਦਾ ਹੈ, ਸਭ ਕੁਝ ਚੰਗਾ ਲੱਗਦਾ ਹੈ। ਹਰ ਜੀਉ ਹੰਕਾਰ ਨਾ ਭਾਵੇ, ਉਹਨੂੰ ਹੰਕਾਰ ਹੀ ਚੰਗਾ ਨਹੀਂ ਲੱਗਦਾ। ਤੇ ਇੱਕ ਦਿਨ ਗੁਰੂ ਸਾਹਿਬ ਨੇ ਬੁਲਾਇਆ, ਕਹਿੰਦੇ ਪੈਂਦੇ ਖਾਂ ਤੂੰ ਹੁਣ ਘਰ ਚਲੇ ਜਾ। ਕਹਿੰਦਾ ਗੁਰੂ ਸਾਹਿਬ ਮਹਾਰਾਜ ਖਤਰਾ ਹੀ ਖਤਰਾ ਹੈ, ਕੱਲ੍ਹ ਵੀ ਜੰਗ ਹੋਣ ਵਾਲੀ ਹੈ। ਸਤਿਗੁਰੂ ਕਹਿੰਦੇ ਤੂੰ ਚਲੇ ਜਾਣਾ। ਪਹਿਲੀ ਅੰਮ੍ਰਿਤਸਰ ਦੀ ਜੰਗ ਹੋਈ, ਦੂਸਰੀ ਹਰਗੋਬਿੰਦਪੁਰੇ ਦੀ, ਤੀਸਰੀ ਮਹਿਰਾਜ ਦੀ, ਚੌਥੀ ਜੰਗ ਕਰਤਾਰਪੁਰ ਜਿਹੜਾ ਜਲੰਧਰ ਦੇ ਕੋਲ ਹੈ। ਤੂੰ ਚਲੇ ਜਾ, ਤੇਰਾ ਖਰਚਾ ਗੁਰੂ ਘਰ ਚੁੱਕੇਗਾ, ਤੇਰੇ ਪਰਿਵਾਰ ਦਾ ਖਰਚਾ, ਤੇਰਾ ਖਰਚਾ ਅਸੀਂ ਭੇਜ ਦਿਆ ਕਰਾਂਗੇ। ਗੁਰੂ ਸਾਹਿਬ ਮਹਾਰਾਜ ਕੀ ਕਹਿੰਦੇ ਹੋ? ਤੁਹਾਨੂੰ ਪਤਾ ਜਿਹੜੀ ਜਿੱਤ ਹੋਈ ਆ ਸਿੱਖ ਕੌਮ ਦੀ, ਪਹਿਲੀ ਇਹ ਲੜਾਈ ਸੀ ਤੇ ਪਹਿਲੀ ਜਿੱਤ ਆਪਣੀ ਹੋਈ ਆ, ਤੇ ਤੁਹਾਨੂੰ ਪਤਾ ਤੇ ਉਹ ਲੋਕੀ ਡਰਦੇ ਆ, ਇਸ ਕਰਕੇ ਇੱਧਰ ਨਹੀਂ ਆਉਂਦੇ। ਉਹਨਾਂ ਨੂੰ ਪਤਾ ਵੀ ਇਹਦੇ ਨਾਲ ਗੁਰੂ ਸਾਹਿਬ ਦੇ ਨਾਲ ਪੈਂਦੇ ਖਾਂ ਪਠਾਨ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਕਿਹਾ, ਕਹਿੰਦੇ ਹੁਣ ਚਲੇ ਜਾ, ਮੈਨੂੰ ਦੱਸ ਵੀ ਤੂੰ ਤਾਂ ਅੱਜ ਆਇਆ ਨਾ, ਤੇ ਗੁਰੂ ਘਰ ਕਦੋਂ ਸ਼ੁਰੂ ਹੋਇਆ, ਸਿੱਖੀ ਕਦੋਂ ਸ਼ੁਰੂ ਹੋਈ? ਕਹਿੰਦਾ ਜੀ ਗੁਰੂ ਨਾਨਕ ਸਾਹਿਬ ਤੋਂ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਜਿੱਦਣ ਦੇ ਸਿੱਖੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਉਦਣ ਦਾ ਆਹ ਰਾਜਨੀਤਿਕ ਟੱਕਰ ਸਾਡੀ ਚੱਲਦੀ ਆ ਰਹੀ ਹੈ ਵੀ ਸੱਤ ਤੇ ਸੱਤਾ ਦਾ ਕਦੇ ਮੇਲ ਨਹੀਂ ਹੁੰਦਾ। ਅੱਜ ਕਹਿੰਦੇ ਨਾ ਜਿਹੜੇ ਲੋਕ ਸਿੱਖਾਂ ਨੂੰ ਕੀ ਲੈਣਾ ਦੇਣਾ, ਇਹ ਸਿੱਖ ਇਹ ਗੁਰੂ ਨਾਨਕ ਸਾਹਿਬ ਨੇ ਬੀਜ ਬੀਜਿਆ। ਸੱਤ ਤੇ ਸੱਤਾ ਦਾ ਕਦੇ ਮੇਲ, ਜੇ ਗਲਤ ਹੋਏਗਾ ਤੇ ਸਿੱਖ ਆਵਾਜ਼ ਜ਼ਰੂਰ ਬੁਲੰਦ ਕਰੇ, ਜੇ ਨਹੀਂ ਕਰਦਾ ਤੇ ਫਿਰ ਉਹ ਸਿੱਖ ਹੀ ਨਹੀਂ ਹੈ।
ਉਹਨੂੰ ਭੇਜ ਦਿੱਤਾ। ਦੂਸਰੀ ਜੰਗ ਹੋਈ, ਉਹ ਵੀ ਜਿੱਤ ਗਈ। ਤੀਸਰੀ ਜੱਤ ਜੰਗ ਵੀ ਜਿੱਤ ਲਈ। ਚੌਥੀ ਜੰਗ ਹੀ ਪੈਂਦੇ ਖਾਨ ਕਰਕੇ ਹੋਈ ਸੀ ਕਰਤਾਰਪੁਰ ਦੀ। ਸਤਿਗੁਰੂ ਜੀ ਦੇ ਸਾਹਮਣੇ ਆ ਗਿਆ। ਉਹਨੇ ਤਿੰਨ ਵਾਰ ਕੀਤੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਪਰ, ਤਿੰਨ ਵਾਰ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਹਾਰਾਜ ਨੇ ਆਖਿਆ ਵੀ ਹੁਣ ਹੋ ਗਿਆ ਭਾਈ, ਤਿੰਨ ਵਾਰ ਹੋ ਗਏ, ਹੁਣ ਮੇਰਾ ਵਾਰ ਹੈ, ਹੁਣ ਤੂੰ ਸੰਭਲ ਲੈ। ਇੱਕੋ ਹੀ ਵਾਰ ਕੀਤਾ, ਘੋੜੇ ਤੋਂ ਥੱਲੇ ਡਿੱਗ ਪਿਆ। ਐਡਾ ਪਠਾਨ ਆਪਣੇ ਆਪ ਨੂੰ ਸਮਝਦਾ ਸੀ, ਪਰ ਗੁਰੂ ਤਾਂ ਬਹੁਤ ਸਮਰੱਥ ਹੈ। ਸਤਿਗੁਰੂ ਘੋੜੇ ਤੋਂ ਉਤਰੇ, ਆਪਣੀ ਗੋਦ ਵਿੱਚ ਲੈ ਲਿਆ। ਕਹਿਣ ਲੱਗੇ, ਪੈਂਦੇ ਖਾਂ, ਤੇਰਾ ਆਖਰੀ ਸਮਾਂ ਆ ਗਿਆ, ਤੂੰ ਕਲਮਾ ਪੜ੍ਹ ਲਾ। ਗੁਰੂ ਸਾਹਿਬ ਕਿਹੜੀ ਗੱਲ ਕਰਦੇ ਹੋ, ਤੁਸੀਂ ਮੈਨੂੰ ਪਾਲਿਆ, ਤੁਸੀਂ ਮੈਨੂੰ ਵੱਡਾ ਕੀਤਾ, ਵੱਖਰੀ ਗੱਲ ਕੀ ਹੰਕਾਰ ਆ ਗਿਆ ਸੀ, ਤੇ ਮੈਂ ਕਲਮਾ ਕੀ ਕਰਨੀ ਆ, ਜਦੋਂ ਅੱਲਾ ਹੀ ਮੇਰੇ ਕੋਲ ਬੈਠਾ, ਮੈਂ ਅੱਲਾ ਦੀ ਗੋਦ ਵਿੱਚ ਬੈਠਾ, ਮੈਨੂੰ ਕਲਮਾ ਪੜ੍ਹ ਕੇ ਕੀ ਕਰਨਾ। ਤੇ ਗੁਰੂ ਤਾਂ ਬਖਸ਼ਦਾ ਹੈ। ਸਤਿਗੁਰ ਕਹਿੰਦੇ ਜਿਹੜੇ ਬੇਮੁਖ ਹੋ ਜਾਂਦੇ ਨਾ, ਵਿਛੋੜੇ ਦਾ ਰੋਗ ਲੱਗ ਜਾਂਦਾ, ਜਨਮਾਂ ਜਨਮਾਂ ਦਾ ਵਿਛੋੜਾ ਬਣ ਜਾਂਦਾ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿੱਤੜੇ ਮਾਇਆ ਭੋਗ। ਆ ਜਦੋਂ ਬੰਦੇ ਨੂੰ ਬੁਖਾਰ ਹੁੰਦਾ ਨਾ, ਤੇ ਕੋਈ ਚੀਜ਼ ਚੰਗੀ ਨਹੀਂ ਲੱਗਦੀ, ਕੌੜੀਆਂ ਲੱਗਦੀਆਂ, ਮਿੱਠੀਆਂ ਚੀਜ਼ਾਂ ਵੀ ਕੌੜੀਆਂ ਲੱਗਦੀਆਂ। ਤੇ ਇਸੇ ਤਰ੍ਹਾਂ ਜਿਹਨੂੰ ਅੰਦਰੋਂ ਬਿਮਾਰੀ ਹੋ ਜਾਂਦੀ ਹੈ, ਜਿਹੜਾ ਰੱਬ ਨੂੰ ਭੁਲਾ ਦਿੰਦਾ ਹੈ, ਸਤਿਗੁਰੂ ਕਹਿੰਦੇ ਜਿਹੜੇ ਸਭ ਕੁਝ ਲੱਗਦੇ ਨੇ, ਸੋਹਣੇ ਲੱਗਦੇ ਪਦਾਰਥ, ਇਹ ਸਭ ਕੁਝ ਕੌੜੇ ਲੱਗਦੇ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੇ ਕਿਸ ਥਾਂ ਰੋਵੈ ਰੋਜ਼। ਕੋਈ ਵਿਚੋਲਾ ਨਹੀਂ ਬਣਦਾ, ਕਿਸੇ ਨੇ ਬਾਂਹ ਨਹੀਂ ਫੜਨੀ, ਇੱਕੋ ਹੀ ਆ, ਉਹ ਗੁਰੂ ਹੈ ਵਿਚੋਲਾ। ਗੁਰੂ ਕਿਰਪਾ ਕਰਦਾ, ਗੁਰੂ ਬਖਸ਼ਿਸ਼ ਕਰਦਾ, ਗੁਰੂ ਸਮਰੱਥ ਹੈ, ਗੁਰੂ ਵਿਚੋਲਾ ਬਣ ਜਾਂਦਾ, ਕਿਉਂਕਿ ਗੁਰੂ ਤੇ ਪ੍ਰਮਾਤਮਾ ਵਿੱਚ ਭੇਦ ਨਹੀਂ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਬਸੀਠ ਕਹਿੰਦੇ ਵਿਚੋਲਾ। ਤੇ ਗੁਰੂ ਨੇ ਸਾਨੂੰ ਪ੍ਰਮਾਤਮਾ ਦੇ ਨਾਲ ਮਿਲਾਉਣਾ ਹੈ। ਵਿੱਚ ਨਾ ਕੋਈ ਕਰ ਸਕੈ ਕਿਸ ਥਾਂ ਰੋਵੈ ਰੋਜ਼। ਅੱਜ ਜਦੋਂ ਕੋਈ ਕੇਸ ਹੋ ਜਾਂਦਾ, ਕੇਸ ਤੇ ਅਦਾਲਤ ਵਿੱਚ ਜਾਂਦਾ ਹੈ, ਜੱਜ ਦੋ ਫੈਸਲੇ ਕਰਦਾ, ਜਾਂ ਤਾਂ ਬੰਦੇ ਨੂੰ ਬਰੀ ਕਰਦਾ ਜਾਂ ਫਿਰ ਉਹਨੂੰ ਮੌਤ ਦਿੰਦਾ, ਜਾਂ ਸਜ਼ਾ ਦਿੰਦਾ ਜਾਂ ਬਰੀ ਕਰ ਦਿੰਦਾ। ਤੇ ਵਕੀਲ ਕੀਤੇ ਜਾਂਦੇ ਆ, ਵਕੀਲ ਦਲੀਲਾਂ ਦਿੰਦੇ ਆ। ਪਰ ਹੁਣ ਜੱਜ ਜਿਹੜਾ ਉਹਨਾਂ ਦੀਆਂ ਸ਼ਕਲਾਂ ਦੇਖ ਕੇ ਫੈਸਲਾ ਨਹੀਂ ਕਰਦਾ, ਉਹਨਾਂ ਦੇ ਕਰਮ ਦੇਖ ਕੇ ਕਰਦਾ, ਉਹਨਾਂ ਦੇ ਕਰਮ ਕਰਕੇ ਫੈਸਲਾ ਕਰਦਾ। ਜੇ ਚੰਗੇ ਚੰਗੇ ਕਰਮ ਕੀਤੇ ਆ ਤੇ ਬਰੀ ਕਰ ਦਿੱਤਾ, ਜੇ ਮਾੜੇ ਕਰਮ ਕੀਤੇ ਆ ਫਿਰ ਸਜ਼ਾ ਮਿਲਦੀ ਹੈ। ਇਹ ਗੁਰੂ ਦਾ ਵੀ ਅਸੂਲ ਹੈ। ਸਤਿਗੁਰੂ ਕਹਿੰਦੇ ਭਾਈ ਜਿੱਦਾਂ ਕਰੇਗਾ ਉਦਾਂ ਹੋਏਗਾ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਪੜ੍ਹਦੇ ਆ ਨਾ ਸਤਿਗੁਰੂ ਜੀ ਦੀ ਬਾਣੀ, ਇੱਕੀਵੀਂ ਪੌੜੀ ਆਸਾ ਕੀ ਵਾਰ ਦੀ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਫਿਰ ਉੱਦਾਂ ਦੇ ਕਰਮ ਨਾ ਕਰੀਏ ਵੀ ਪਤਾ ਵੀ ਇਹਦਾ ਸਾਨੂੰ ਫਲ ਮਿਲਣਾ। ਸਤਿਗੁਰੂ ਕਿਰਪਾ ਕਰਦੇ ਆ, ਕਹਿੰਦੇ ਫਿਰ ਕੋਈ ਵਿਚੋਲਾ ਨਹੀਂ ਬਣੇਗਾ ਗੁਰੂ ਤੋਂ ਬਿਨਾਂ। ਵਿੱਚ ਨਾ ਕੋਈ ਕਰ ਸਕੇ ਕਿਸ ਥੈਂ ਰੋਵੈ ਰੋਜ, ਕੀਤਾ ਕਿਛੋ ਨਾ ਹੋਵੇ ਲਿਖਿਆ ਧੁਰ ਸੰਜੋਗ। ਤੇ ਕੋਈ ਕੁਛ ਨਹੀਂ ਕਰ ਸਕਦਾ, ਜੋ ਕਰਮ ਕਰ ਲਏ ਸੀ ਉਹ ਲਿਖੇ ਗਏ, ਜਿਹੜੇ ਕਰਮ ਕੀਤੇ ਉਹਦੇ ਨਾਲ ਫੈਸਲਾ ਹੋਣਾ ਨਾ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਕੀਤਾ ਕਿਛੋ ਨਾ ਹੋਵਈ ਲਿਖਿਆ ਧੁਰ ਸੰਜੋਗ। ਵੱਡ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਬਿਯੋਗ। ਸਾਰੇ ਝੋਰੇ ਸਾਰੇ ਵਿਛੋੜੇ ਦੇ ਦਰਦ ਜਿਹੜੇ ਉਤਰ ਜਾਂਦੇ ਜਦੋਂ ਵੱਡੇ ਭਾਗਾਂ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਤੇ ਫਿਰ ਅਰਦਾਸ ਕਰਨੀ ਹੈ, ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ। ਬੰਦੀ ਮੋਚ ਬੰਧਨਾਂ ਤੋਂ, ਜਿਹੜੇ ਅਸੀਂ ਬੰਧਨ ਬੰਨ੍ਹ ਲਏ ਨਾ ਵਿਕਾਰਾਂ ਦੇ, ਇਹ ਬੰਧਨਾਂ ਤੋਂ ਛੁਟਕਾਰਾ ਉਹਨੇ ਕਰਾਉਣਾ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਭ ਕਹਿੰਦੇ ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ, ਕਤਕ ਹੋਵੈ ਸਾਧ ਸੰਗ ਵਿਣਸੇ ਸਭੇ ਸੋਚ। ਕਤਕ ਭਾਵ ਜਦੋਂ ਵੀ ਅਸੀਂ ਗੁਰੂ ਕੀ ਸੰਗਤ ਕਰਾਂਗੇ, ਗੁਰੂ ਦਾ ਸੰਗ ਕਰਾਂਗੇ, ਕਤਕ ਹੋਵੈ ਸਾਧ ਸੰਗ, ਜੇ ਗੁਰੂ ਦਾ ਸੰਗ ਕੀਤਾ ਫਿਰ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ। ਤੇ ਬਿਨਸੇ ਸਭੇ ਸੋਚ, ਸਾਡੀਆਂ ਸੋਚਾਂ, ਸਾਡੇ ਫਿਕਰ, ਸਾਰੀਆਂ ਟੈਨਸ਼ਨਾਂ ਫਿਰ ਸਤਿਗੁਰੂ ਦੂਰ ਕਰ ਦਿੰਦੇ। ਪਰ ਇਹ ਗੱਲ ਹੈ ਕਿ ਸਤਿਗੁਰੂ ਕਹਿੰਦੇ ਕਰਮਾਂ ਦੇ ਉੱਪਰ ਹੀ ਨਿਬੇੜਾ ਹੋਣਾ ਹੈ, ਤੇ ਜਿੱਦਾਂ ਦੇ ਅਸੀਂ ਕਰਮ ਕੀਤੇ ਆ ਉੱਦਾਂ ਦਾ ਫਲ ਮਿਲਦਾ ਹੈ। ਬਹੁਤ ਭਾਗਾਂ ਵਾਲੇ ਆਪ ਜੀ ਜੋ ਆਪਾਂ ਇਸ ਜੀਵਨ ਨੂੰ ਸਤਿਗੁਰੂ ਦੇ ਹੁਕਮ ਦੇ ਮੁਤਾਬਕ ਚਲਾਉਣ ਦਾ ਯਤਨ ਕਰਨ ਦਾ ਸਫਲ ਯਤਨ ਕਰ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ ਕਿ ਅਸੀਂ ਸਤਿਗੁਰੂ ਉਹ ਕਰਮ ਕਰੀਏ ਜਿਹੜੇ ਤੈਨੂੰ ਭਾਉਂਦੇ ਹੋਣ, ਉਹ ਕਰਮ ਨਾ ਕਰਾਇਓ ਸਤਿਗੁਰੂ ਜੀ ਜਿਹੜੇ ਆਪ ਜੀ ਨੂੰ ਨਹੀਂ ਚੰਗੇ ਲੱਗਦੇ। ਤੇ ਗੁਰੂ ਮਹਾਰਾਜ ਕਿਰਪਾ ਕਰ, ਅਸੀਂ ਤਾਂ ਬੱਚੇ ਹਾਂ। ਮੈਂ ਜਿੱਦਾਂ ਬੇਨਤੀ ਕੀਤੀ ਦੁਬਾਰਾ ਕਰ ਰਿਹਾ, ਕਰਮ ਹੁੰਦਾ ਨਾ ਜਿੰਨੇ ਤੱਕ ਸਾਨੂੰ ਸਿਆਣਪ ਨਹੀਂ ਸਾਡੇ ਕੋਲ, ਉਹ ਕਰਮ ਮਾਫ ਹੋ ਜਾਂਦੇ ਆ।
ਅਣਜਾਣਤ ਵਿੱਚ ਵੀ ਅਸੀਂ ਕਰ ਸਕਦੇ ਹਾਂ, ਪਰ ਜੇ ਸਾਨੂੰ ਪਤਾ ਹੈ, ਕਬੀਰ ਮਨ ਜਾਣਤ ਸਭ ਬਾਤ। ਛੋਟਾ ਜਿਹਾ ਬੱਚਾ ਆਵੇਂ ਕਰਕੇ ਆਪਣੇ ਘਰਾਂ ਵਿੱਚ ਹੁੰਦਾ, ਉਹ ਆਪਣੇ ਪਿਤਾ ਦੀ ਦਾੜ੍ਹੀ ਦੇ ਵਿੱਚ ਹੱਥ ਫਸਾ ਲੈਂਦਾ, ਉਂਗਲੀਆਂ ਫਸਾ ਦਿੰਦਾ। ਪਿਤਾ ਗੁੱਸਾ ਨਹੀਂ ਕਰਦਾ, ਹਾਸੇ ਦੇ ਨਾਲ ਉਹਦੇ ਉਂਗਲਾਂ ਕੱਢ ਦਿੰਦਾ। ਉਹੀ ਬੱਚਾ, ਉਹੀ ਘਰ, ਜੇ ਵੀਹ ਬਾਈ ਸਾਲ ਦਾ ਬੱਚਾ ਉਹੀ ਪਿਤਾ ਦੀ ਦਾੜ੍ਹੀ ਨੂੰ ਹੱਥ ਪਾਏਗਾ, ਕੀ ਹੋਏਗਾ ਫਿਰ? ਜਾਂ ਤਾਂ ਪਿਤਾ ਰਹੇਗਾ ਜਾਂ ਫਿਰ ਪੁੱਤਰ ਰਹੇਗਾ। ਤੇ ਗੁਰੂ ਮਹਾਰਾਜ ਅਸੀਂ ਵੀ ਅਣਜਾਣ ਹਾਂ, ਤੇ ਕਿਰਪਾ ਕਰੋ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਇ ਨਾ ਖੰਡਸ ਅਵਗੁਣ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।